ਪੂਰੇ ਪੰਜਾਬ ਦੇ ਵਿੱਚ ਹੀ ਜਿੱਥੇ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੇ ਉਹ ਦਿਨੋਂ ਦਿਨ ਵੱਧ ਰਹੀਆਂ ਨੇ, ਉੱਥੇ ਹੀ ਹਲਕਾ ਅਮਰਗੜ੍ਹ ਦੇ ਵਿੱਚ ਜਿਹੜੇ ਚੋਰ ਨੇ ਉਹ ਖਾਸ ਕਿਸਮ ਦੀਆਂ ਚੋਰੀਆਂ ਕਰਦੇ ਹੋਏ ਗੱਡੀਆਂ ਦੇ ਵਿੱਚ ਜਿਹੜਾ ਅ, ਮਹਿੰਗੀਆਂ ਗੱਡੀਆਂ ਦੇ ਵਿੱਚ ਜਿਹੜਾ ਅ, ਬੱਕਰੀਆਂ ਤੇ ਬੱਕਰੇ ਅਕਸਰ ਚੋਰੀ ਕਰਦੇ ਨੇ, ਜਿਹਦੇ ਕਰਕੇ ਪਹਿਲਾਂ ਵੀ ਜਿਹੜੀਆਂ ਖਬਰਾਂ ਨੇ ਉਹ ਨਸ਼ਰ ਹੁੰਦੀਆਂ ਨੇ। ਸੋ ਇਸ ਵਾਰ ਉਹਨਾਂ ਵੱਲੋਂ ਇੱਕ ਅ, ਪਿੰਡ ਬੁਰਜ ਬਘੇਲ ਸਿੰਘ ਵਾਲਾ ਦੇ ਨਜ਼ਦੀਕ ਬੈਠਾ ਪ੍ਰਵਾਸੀ ਹੈ ਜਿਹੜਾ ਅ, ਬਿਹਾਰ ਨਾਲ ਸੰਬੰਧਿਤ ਹੈ, ਉਹ ਜਾ ਝੌਂਪੜੀ ਪਾ ਕੇ ਬੈਠਾ ਹੈ ਤੇ ਉਹ ਆਪਦਾ ਕਿਸੇ ਨਾ ਕਿਸੇ ਤਰ੍ਹਾਂ ਮਿਹਨਤ ਮਜ਼ਦੂਰੀ ਕਰਕੇ ਗੁਜ਼ਾਰਾ ਕਰਦਾ ਹੈ। ਉਹਦੇ ਅ, ਜਿਹੜੇ ਦੋ ਅ, ਬੱਕਰੇ ਤੇ ਇੱਕ ਬੱਕਰੀ ਜਿਹੜੀ ਗੱਡੀ 'ਚ ਅ, ਲੈ ਕੇ ਗਏ ਨੇ, ਵਰਨਾ ਗੱਡੀ ਦੇ ਵਿੱਚ ਆਏ ਹੋਏ ਜਿਹੜੇ ਚੋਰ ਸੀਗੇ। ਬੇਖੌਫ ਹੋਏ ਚੋਰਾਂ ਵੱਲੋਂ ਜਿੱਥੇ ਅ, ਚੋਰੀ ਕਰਨ ਤੋਂ ਪਹਿਲਾਂ ਉਹ ਨਾਲ ਸਾਹਮਣੇ ਜਗ੍ਹਾ ਹੈ, ਉੱਥੇ ਅ, ਬੈਠ ਕੇ ਧੂਣੀ ਵੀ ਸੇਕੀ ਗਈ ਹੈ। ਉੱਥੇ ਸ਼ਰਾਬ ਵਗੈਰਾ ਦਾ ਸੇਵਨ ਵੀ ਆ ਖੇਤ ਦੇ ਵਿੱਚੋਂ ਮੂਲੀਆਂ ਵਗੈਰਾ ਪੱਟ ਕੇ ਕੀਤਾ ਗਿਆ, ਕਿਉਂਕਿ ਇੱਥੋਂ ਜਿਹੜੇ ਲੋਕਲ ਰਾਹਗੀਰ ਆਲੇ ਦੁਆਲੇ ਦੇ ਕਿਸਾਨ ਭਾਈਚਾਰਾ ਉਹਨਾਂ ਵੱਲੋਂ ਵੀ ਉਹਨਾਂ ਨੂੰ ਦੇਖਿਆ ਗਿਆ। ਸੋ ਬੇਖੌਫ ਹੋਣ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਵੀ ਦੋ ਤਿੰਨ ਘੰਟੇ ਪਹਿਲਾਂ ਬੈਠ ਕੇ ਉਹ ਇੱਥੇ ਆਪਦਾ ਖਾਣ ਪੀਣ ਕਰਦੇ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਹਦੇ ਨਾਲ ਅ, ਪੂਰੇ ਇਲਾਕੇ ਦੇ ਵਿੱਚ ਇਸ ਗੱਲ ਦਾ ਖੌਫ ਹੈ। ਇਹ ਉਹ ਜਗ੍ਹਾ ਜਿੱਥੇ ਅ, ਆਪਣੇ ਝੌਂਪੜੀ ਤੋਂ ਥੋੜ੍ਹਾ ਜਿਹਾ ਦੂਰ ਆ ਕੇ ਉਹਨਾਂ ਨੇ ਪਹਿਲਾਂ ਅ, ਧੂਣੀ ਲਾਈ ਹੋਈ ਸੀ। ਇੱਥੇ ਬੈਠ ਕੇ ਆਪਦਾ ਆ ਮੂਲੀਆਂ ਮਾਲੀਆਂ ਵਗੈਰਾ ਵੀ ਖਾਧੀਆਂ ਹੋਈਆਂ ਨੇ ਤੇ ਰਾਜਕੁਮਾਰ ਹੋਣਾ ਨੂੰ ਇੱਕ ਪਰਚੀ ਵੀ ਮਿਲੀ ਹੈ ਜਿਹੜੀ ਇੱਥੇ ਪਈ ਸੀਗੀ, ਜਿਹਦੇ ਅਨੁਸਾਰ ਉਹਨਾਂ ਨੇ ਜਿਹੜੀ ਗੱਡੀ ਦੀ ਸਰਵਿਸ ਕਰਵਾਈ ਹੋਈ ਆ ਉਹਦੀ ਪਰਚੀ ਵੀ ਹੈ। ਜੇ ਪੁਲਿਸ ਇਹਨਾਂ ਸਬੂਤਾਂ ਦੇ ਆਧਾਰ ਤੇ ਅ, ਕਿਸੇ ਮੁਕਾਮ ਤੱਕ ਅ, ਪਹੁੰਚਦੀ ਹੈ ਤਾਂ ਬੜੀ ਖੁਸ਼ੀ ਦੀ ਗੱਲ ਹੈ। ਅ, ਨਾਮ ਕੀ ਹੈ ਤੁਹਾਡਾ?
ਨਾਮ ਹੈ ਜੀ ਰਾਜਕੁਮਾਰ ਸਰਦਾਰ ਜੀ।
ਅ, ਕੀ ਗੱਲ ਹੋਈ ਸੀਗੀ ਅ, ਜਿਹੜਾ ਇਹ ਘਟਨਾ ਵਾਪਰੀ ਹੈ?
ਗੱਲ ਕੁਛ ਨਹੀਂ ਹੋਈ ਸੀਗਾ ਜੀ। ਪਹਿਲਾਂ ਤਿੰਨ ਵਜੇ ਤੋਂ ਗੱਡੀ ਉਰੇ ਖੜੇ ਹੀ ਰਹੀ ਚਾਰ ਪੰਜ ਚਾਰ ਵਜੇ ਤੱਕ ਜੀ।
ਹਾਂ।
ਚਾਰ ਵਜੇ ਤੋਂ ਬਾਅਦ ਉਹਨਾਂ ਨੇ ਇੱਧਰ ਅਮਰਗੜ੍ਹ ਕਨੀ ਤੁਰ ਪਿਆ।
ਗੱਡੀ ਗੱਡੀ ਕਿਹੜੀ ਸੀ?
ਗੱਡੀ ਸੀ ਬਰਮਾ ਜੀ, ਵਾਈਟ ਕਲਰ ਸੀਗਾ ਜੀ, ਅਠਾਰਾਂ ਉੱਨੀ ਮਾਡਲ ਸੀਗਾ ਜੀ।
ਹੂੰ। ਅ, ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਉਹ ਜੀ ਦਸ ਦਸ ਮਿੰਟਾਂ ਬਾਅਦ, ਦਸ ਪੰਦਰਾਂ ਮਿੰਟ ਬਾਅਦ ਅ, ਉਰੇ ਆ ਕੇ ਗੱਡੀ ਬਾਈਕ ਲਾਇਆ। ਬਾਈਕ ਲਾ ਕੇ ਜੀ ਦੋ ਬੱਕਰੇ ਤੇ ਇੱਕ ਬੱਕਰੀ ਚੱਕ ਕੇ ਗੱਡੀ 'ਚ ਛਿੱਟ ਕੇ ਲੈ ਗਏ ਬ- ਵਿੱਚ। ਬੱਚੇ ਰੋਕਣ ਦਾ ਕੋਸ਼ਿਸ਼ ਬਹੁਤ ਕਰਿਆ ਜੀ, ਪਰ ਉਹਨਾਂ ਨੇ ਦੋਨਾਂ ਨੇ ਕਿਰਪਾਨ ਕੱਢ ਕੇ ਕੱਢ ਕੇ ਇਨ- ਇਹਨਾਂ ਨੂੰ ਮਾਰਨ ਲੱਗਿਆ। ਬੱਚੇ ਪਰਾਂ ਹਟ ਗਏ, ਕਿਰਪਾਨ ਥੱਲੇ ਗਿਰ ਗਿਆ। ਦੂਜੇ ਨੇ ਬੜੇ ਮੁੰਡੇ ਨੂੰ ਰਿਵਾਲਵਰ ਕੰਨ 'ਚ ਲਾ ਲਿਆ ਜੀ।
ਇਹ ਕਿੰਨੇ ਕਿੰਨੇ ਵਜੇ ਹੁੰਦੀ ਹੈ ਕੱਲ ਘਟਨਾ?
ਇਹ ਜੀ ਪੰਜ ਵੱਜ ਕੇ ਦਸ ਦਸ ਮਿੰਟਾਂ ਦੀ ਗੱਲ ਆ ਜੀ।
ਅ, ਤੁਸੀਂ ਕਿੱਥੇ ਸੀ ਉਸ ਟਾਈਮ?
ਅਸੀਂ ਸੀਗਾ ਜੀ ਤੋਲਵਾਲ ਸਪਰੇ ਕਰਦਾ ਸੀਗਾ ਜੀ।
ਅੱਛਾ, ਇਹ
ਸਾਨੂੰ ਬਾਅਦ 'ਚ ਬਾਅਦ 'ਚ ਫੋਨ ਕਰਿਆ ਕੁੜੀ ਨੇ ਵੀ ਕਹਿੰਦੇ ਡੈਡੀ ਐਂ ਕਰਕੇ ਐਂ ਗੱਲ ਹੋ ਗਿਆ, ਫਿਰ ਅਸੀਂ ਕੰਮ ਵਿਚਾਲੇ ਛੱਡ ਕੇ ਮੈਂ ਆਇਆ ਸੀ ਜੀ।
ਠੀਕ ਹੈ।
ਹਾਂਜੀ।
ਉਹ ਘਰ ਵਾਲੀ ਤੁਹਾਡਾ ਉਦੋਂ ਸੀਗਾ ਇੱਥੇ ਜਦੋਂ?
ਉਹ ਜੀ ਉਹ ਬਾਹਰ ਗਿਆ ਹੈ ਤੇ ਆਟਾ ਲੈਣ ਗਿਆ ਸੀ ਸਲਾਰ ਜੀ।
ਠੀਕ ਹੈ।
ਹਾਂਜੀ।
ਅ, ਇਹ ਅ, ਇੱਕ ਬੱਕਰਾ ਦੋ ਬੱਕਰੀਆਂ?
ਹਾਂਜੀ, ਦੋ ਬੱਕਰਾ ਇੱਕ ਬੱਕਰੀ।
ਦੋ ਬੱਕਰਾ ਇੱਕ ਬੱਕਰੀ।
ਹਾਂਜੀ।
ਠੀਕ ਹੈ। ਗੱਡੀ ਕਿੱਧਰੋਂ ਆਈ ਸੀਗੀ?
ਗੱਡੀ ਇਧਰੋਂ ਚੱਲ ਕਨੀ ਤੋਂ ਆਏ ਸੀਗੇ ਜੀ, ਚੱਲ ਚੱਲ ਹੀ ਕਰਨੀ ਫਿਰ ਵਾਪਸ ਹੀ ਮੁੜ ਗਿਆ ਜੀ।
ਠੀਕ ਹੈ, ਉਧਰ ਨੂੰ ਹੀ ਫਿਰ।
ਹਾਂ।
ਠੀਕ ਹੈ। ਅ, ਆਪਣਾ ਕਿੰਨੀ ਕੁ ਕੀਮਤ ਦਾ ਹੋਊਗਾ ਜਿਹੜਾ ਇਹ ਚੋਰੀ ਹੋਇਆ ਤੇਰਾ?
ਕੀਮਤ ਤਾਂ ਜੀ ਤ- ਤਕਰੀਬਨ ਇੱਕ ਬੱਕਰੇ ਦਾ ਉਹ ਪੈਂਤੀ ਹਜ਼ਾਰ ਰੁਪਇਆ ਲਾ ਗਿਆ ਸੀ ਬੱਕਰੀ ਬ- ਬ- ਬੱਕਰੇ ਦਾ ਜੀ।
ਹਾਂ ਹਾਂ ਹਾਂ
ਬੱਕਰੀ ਲਿਆਂਦਾ ਸੀ ਮੈਂ ਅਠਾਈ ਹਜ਼ਾਰ ਦਾ ਜੀ।
ਹਾਂ
ਬੱਕਰੀ ਸੀਗਾ ਗੱਭਣ।
ਹਾਂ।
ਹਾਂ ਜੀ, ਜ- ਜਿਹੜਾ ਛੋਟਾ ਬੱਕਰਾ ਸੀ ਉਹਦਾ ਕੀਮਤ ਲਵਾਇਆ ਨਹੀਂ ਸੀਗਾ ਜੀ।
ਕਿੰਨੇ ਜਣੇ ਸੀ ਉਹ ਬੱਚੇ ਦੱਸਦੇ ਹੋਣਗੇ ਵੀ ਕਿੰਨੇ ਜਣੇ ਸੀ ਚੋਰੀ ਕਰਨ ਵਾਲੇ ਚ?
ਉਹ ਚਾਰ ਜਣੇ ਸੀਗੇ ਜੀ।
ਅ, ਵਰਨਾ ਗੱਡੀ ਦੇ ਵਿੱਚ ਚਾਰ ਜਣੇ।
ਹਾਂ, ਵਰਨਾ ਗੱਡੀ ਦੇ ਵਿੱਚ ਚਾਰ ਜਣੇ ਸੀਗੇ ਜੀ।
ਠੀਕ ਹੈ। ਫਿਰ ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਫੋਨ ਵਗੈਰਾ ਕਰਿਆ?
ਕਰਿਆ ਸੀਗਾ ਜੀ।
ਹਾਂ, ਫਿਰ ਪੁਲਿਸ ਕੀ ਕਹਿੰਦਾ?
ਪੁਲਿਸ ਦਾ ਜੀ ਅਮਰਗੜ੍ਹ ਵਾਲੇ ਤਾਂ ਪਹਿਲਾਂ ਕਹਿੰਦੇ ਜੀ ਵੀ ਵੀ ਨਹੀਂ ਤੂੰ ਝੂਠ ਬੋਲਦਾ, ਵੀ ਤੇਰਾ ਕੋਈ ਇਹੋ ਜਿਹਾ ਗੱਲਬਾਤ ਹੈ ਨਹੀਂ ਹੈ।
ਹੂੰ
ਫਿਰ ਬਾਅਦ ਚ ਅਸੀਂ ਆ ਬੜੇ ਅਫਸਰ ਨੂੰ ਫੋਨ ਕਰਿਆ ਜੀ ਸੌ ਨੰਬਰ ਤੇ, ਫਿਰ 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 ਤਿੰਨ ਚਾਰ ਗੱਡੀ ਆਏ ਸੀਗੇ ਜੀ ਪੁਲਿਸ ਵਾਲੇ ਜੀ।
ਹੂੰ ਠੀਕ ਹੈ।
ਹਾਂ ਜੀ।
ਇਹ ਕੀ ਹੋਇਆ ਸੀ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਆਏ ਨੇ ਉਹ?
ਸ਼ੁਰੂ ਦੇ ਵਿੱਚ ਜੀ ਪਹਿਲਾਂ ਤਾਂ ਕਾਫੀ ਟਾਈਮ ਉਰੇ ਬੈਠੇ ਰਹੇ ਨੇ ਜੀ।
ਹਾਂ।
ਪਹਿਲਾਂ ਜਵਾਕਾਂ ਤੋਂ ਕਹਿੰਦੇ ਡੱਬੀ ਦੇ ਦਿਓ ਪੁੱਤ, ਇਹਨਾਂ ਨੇ ਡੱਬੀ ਦਿੱਤਾ ਨਹੀਂ, ਕਹਿੰਦਾ ਡੱਬੀ ਹੈ ਨਹੀਂ ਜੀ, ਕਹਿੰਦੇ ਅੱਗ ਹੀ ਲੈ ਜਾਓ। ਫਿਰ ਚੁੱਲ੍ਹੇ ਦੇ ਵਿੱਚੋਂ ਅੱਗ ਅੱਗ ਲੈ ਗਏ ਉਹ ਚੱਕ ਕੇ ਜੀ। ਹੁਣ ਪਤਾ ਨਹੀਂ ਇੱਧਰ ਕੀ ਪੀਤਾ, ਸਮੈਕ ਪੀਤਾ ਜਾਂ ਚਿੱਟਾ ਪੀਤਾ, ਪਤਾ ਨਹੀਂ ਕੀ ਕੁਛ ਨਸ਼ਾ ਨੁਸ਼ਾ ਕਰਕੇ ਆਏ ਸੀਗੇ ਜੀ ਇੱਧਰ।
ਜਿਹੜੀ ਕੁਛ ਸਮਾਂ ਪਹਿਲਾਂ ਇੱਥੇ ਆਲੇ ਦੁਆਲੇ ਫਿਰਦੇ ਰਹੇ ਨੇ ਜਾਣੀ।
ਹਾਂ ਜੀ ਹਾਂ, ਰਿਹਾ ਉਰੇ ਤਿੰਨ ਦੋ ਤਿੰਨ ਘੰਟੇ ਰਿਹਾ, ਉੱਥੇ ਖੜੀ ਰਿਹਾ ਗੱਡੀ ਜੀ।
ਹਾਂ, ਅ, ਕਿੱਡੇ ਬੇਖੌਫ ਹੋਏ ਹੋਏ ਨੇ ਚੋਰ, ਦੋ ਤਿੰਨ ਘੰਟੇ ਖੜੇ ਰਹੇ ਨੇ ਆਲੇ ਦੁਆਲੇ ਫਿਰਦੇ।
ਹਾਂ ਜੀ।
ਠੀਕ।